Guru Gobind Singh ji ਨੇ ਮੁਗਲ ਅਤੇ ਸ਼ਾਹੀ ਸੈਨਾ ਨੂੰ ਹਰਾ ਕੇ, ਭਾਵ ਕਿ ਆਪਣੇ ਦੁਸ਼ਮਣਾਂ ਤੋਂ ਜਿੱਤ ਪ੍ਰਾਪਤ ਕਰਕੇ ਉਹ ਅਵੇਸਲੇ ਹੋ ਕੇ ਨਹੀਂ ਸਨ ਬੈਠੇ। ਉਹਨਾਂ ਨੂੰ ਪਤਾ ਸੀ ਕਿ ਇਹ ਪਹਾੜੀ ਰਾਜੇ ਅਤੇ ਮੁਗਲ ਫੌਜਾਂ ਅੱਗੇ ਨਾਲੋਂ ਵੀ ਵੱਧ ਕੇ ਤਿਆਰੀ ਵਿੱਚ ਆਉਣਗੀਆਂ ਅਤੇ ਛੇਤੀ ਹੀ ਸਾਡੇ ਤੇ ਹਮਲਾ ਕਰਨਗੀਆਂ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਛੇਤੀ ਤੋਂ ਛੇਤੀ ਤਿਆਰ-ਬਰ ਰਹਿਣ ਲਈ ਕਿਹਾ ਅਤੇ ਉਹਨਾਂ ਨੂੰ ਤੀਰ, ਬੰਦੂਕਾਂ, ਨੇਜੇ, ਬਰਛੇ, ਕਿਰਪਾਨਾਂ ਇਹ ਸ਼ਸਤਰ ਤਿਆਰ ਕਰਨ ਵਾਸਤੇ ਹਜ਼ਾਰਾਂ ਹੀ ਜੋ ਕਾਰੀਗਰ ਉੱਥੇ ਲਗਾ ਦਿੱਤੇ ਕਿ ਤੁਸੀਂ ਇਹ ਹਥਿਆਰ ਜਲਦੀ ਤੋਂ ਜਲਦੀ ਤਿਆਰ ਕਰੋ। ਅਤੇ ਜੋ ਸਿੱਖ ਸਨ, ਜੋ ਗੁਰੂ ਜੀ ਦੀ ਸੇਵਾ ਵਿੱਚ ਆਲੇ ਦੁਆਲੇ ਤੋਂ ਇਕੱਠੇ ਹੋ ਕੇ ਆ ਰਹੇ ਸਨ, ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਅੰਮ੍ਰਿਤ ਛਕਾ ਕੇ, ਸਿੰਘ ਸਜਾ ਕੇ ਉਹਨਾਂ ਨੂੰ ਸ਼ਸਤਰ ਵਿੱਦਿਆ ਦੇਣੀ ਸ਼ੁਰੂ ਕਰ ਦਿੱਤੀ ਅਤੇ ਵੱਧ ਤੋਂ ਵੱਧ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਸਿੰਘ ਸਜਾਉਣਾ ਸ਼ੁਰੂ ਕਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਸਨ ਕਿ ਇਹ ਦੁਬਾਰਾ ਫਿਰ ਸਾਡੇ ਤੇ ਛੇਤੀ ਹਮਲਾ ਕਰਨਗੇ, ਕਿਉਂਕਿ ਉਹ ਉਹਨਾਂ ਦੀ ਸਾਰੀ ਵਿਉਂਤਬੰਦੀ ਨੂੰ ਪਹਿਲਾਂ ਹੀ ਜਾਣਦੇ ਸਨ ਕਿ ਹੁਣ ਅੱਗੇ ਇਹਨੇ ਕੀ ਕਰਨਾ ਹੈ। ਹੁਣ ਇਹ ਪਹਾੜੀ ਰਾਜੇ ਹਾਰ ਖਾ ਕੇ ਆਪਸ ਵਿੱਚ ਸਲਾਹਾਂ ਕਰਦੇ ਸਨ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਉੱਤੇ ਕਿਵੇਂ ਜਿੱਤ ਪ੍ਰਾਪਤ ਕੀਤੀ ਜਾਵੇ ਅਤੇ ਉਹਨਾਂ ਦੇ ਕੋਲੋਂ ਕਿਵੇਂ ਅਨੰਦਪੁਰ ਸਾਹਿਬ ਜੀ ਦਾ ਜੋ ਕਿਲ੍ਹਾ ਹੈ ਛੁਡਵਾਇਆ ਜਾਵੇ। ਫਿਰ ਉਹਨਾਂ ਨੇ ਇੱਕ ਵਿਉਂਤ ਬਣਾਈ ਅਤੇ ਆਪਣੇ ਸਲਾਹਕਾਰ ਇਕੱਠੇ ਕਰਕੇ ਅਤੇ ਹੋਰ ਪਹਾੜੀ ਰਾਜੇ ਇਕੱਠੇ ਕਰਕੇ ਇੱਕ ਸਲਾਹ ਕੀਤੀ ਕਿ ਅਸੀਂ ਆਪਣੇ ਸਾਰੇ ਸਾਕ ਸੰਬੰਧੀਆਂ ਅਤੇ ਵੱਡੇ ਵੱਡੇ ਯੋਧਿਆਂ ਨੂੰ ਖੋਹ ਲਿਆ ਹੈ, ਅਸੀਂ ਉਹਨਾਂ ਨੂੰ ਜੰਗ ਦੇ ਵਿੱਚ ਗੁਰੂ ਜੀ ਦੇ ਹੱਥੋਂ ਮਰਵਾ ਚੁੱਕੇ ਹਾਂ ਅਤੇ ਸਾਡੇ ਪੱਲੇ ਵੀ ਕੁਝ ਨਹੀਂ ਪਿਆ, ਹੁਣ ਅਸੀਂ ਅੱਗੇ ਕੀ ਕਰੀਏ। ਫਿਰ ਉਹਨੀ ਸਾਰਿਆਂ ਨੇ ਇਕੱਠੇ ਹੋ ਕੇ, ਬਾਈ ਧਾਰ ਦੇ ਰਾਜਿਆਂ ਨੇ ਵੀ ਨਾਲ ਇਕੱਠੇ ਹੋ ਕੇ ਇੱਕ ਸਲਾਹ ਕੀਤੀ ਕਿ ਹੁਣ ਅਸੀਂ ਇੱਕ ਆਪਣਾ ਵਕੀਲ ਭੇਜ ਕੇ ਔਰੰਗਜ਼ੇਬ ਨੂੰ ਇਹ ਚਿੱਠੀ ਭੇਜਾਂਗੇ, ਮੈਸੇਜ ਭੇਜਾਂਗੇ ਕਿ ਸਾਨੂੰ ਤੁਸੀਂ ਸਾਡੇ ਕਿ ਸਾਨੂੰ ਤੁਸੀਂ ਆਪਣੀ ਮਦਦ ਦਿਓ, ਸਾਡੇ ਤੇ ਬਹੁਤ ਹੀ ਬੁਰੇ ਤਰੀਕੇ ਦੇ ਨਾਲ ਹਮਲਾ ਹੋਇਆ ਹੈ ਅਤੇ ਜੋ ਸਾਡਾ ਕਾਫੀ ਜਾਨੀ ਅਤੇ ਮਾਲੀ ਨੁਕਸਾਨ ਹੋਇਆ ਹੈ। ਤੇ ਉਹਨਾਂ ਨੇ ਇੱਕ ਸਾਜ਼ਿਸ਼ ਦੇ ਤਹਿਤ ਔਰੰਗਜ਼ੇਬ ਨੂੰ ਇੱਕ ਵਕੀਲ ਭੇਜਣ ਦੀ ਕੋਸ਼ਿਸ਼ ਕੀਤੀ। ਉਹ ਜਾਣਦੇ ਸਨ ਕਿ ਔਰੰਗਜ਼ੇਬ ਜਦੋਂ ਇਹ ਸਾਡਾ ਵਕੀਲ ਦੇ ਹੱਥੋਂ ਪੱਤਰ ਪੜ੍ਹੇਗਾ ਜਾਂ ਸੁਣੇਗਾ, ਉਹ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਆ ਕੇ ਆਪਣੀ ਸ਼ਾਹੀ ਫੌਜ, ਜੋ ਕਿ ਬਹੁਤ ਹੀ ਤਗੜੀ ਹੈ, ਉਹ ਸਾਡੇ ਵੱਲ ਭੇਜੇਗਾ ਅਤੇ ਅਸੀਂ ਮਿਲ ਕੇ ਫਿਰ ਦੁਬਾਰਾ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰਾਂਗੇ। ਕਿਉਂਕਿ ਉਹ ਰਾਜੇ ਜਾਣਦੇ ਸਨ ਕਿ ਇਹ ਜੋ ਟੱਕਰ ਹੈ ਇਹ ਮੁਗਲਾਂ ਨਾਲ ਬਹੁਤ ਜ਼ਿਆਦਾ ਹੋ ਚੁੱਕੀ ਹੈ ਅਤੇ ਮੁਗਲਾਂ ਦੇ ਕਾਫੀ ਉਹਨਾਂ ਨੇ ਸਿੱਖਾਂ ਨੇ ਸਰਦਾਰ ਮਾਰ ਦਿੱਤੇ ਸਨ ਸਿੰਘਾਂ ਨੇ, ਅਤੇ ਉਹ ਬੜੀ ਬੁਰੀ ਮੌਤ ਗੁਰੂ ਜੀ ਦੇ ਹੱਥੋਂ ਉਹਨਾਂ ਦੇ ਬੜੇ ਬੜੇ ਜਰਨੈਲ ਮਾਰੇ ਗਏ ਸਨ। ਫਿਰ ਪਹਾੜੀ ਰਾਜਿਆਂ ਨੇ ਇਸ ਤਰ੍ਹਾਂ ਦਾ ਇੱਕ ਪਲਾਨ ਬਣਾ ਕੇ ਬਹੁਤ ਹੀ ਕੀਮਤੀ ਭੇਟਾ ਜੋ ਦਿੱਲੀ ਵੱਲ ਭੇਜਣ ਲਈ ਤਿਆਰੀ ਕਰ ਲਈ। ਪਰ ਜਦੋਂ ਇਹ ਗੱਲ ਹੰਡੂਰੀਏ ਨੂੰ ਪਤਾ ਲੱਗੀ ਤਾਂ ਉਸ ਨੇ ਸਾਰਿਆਂ ਨੂੰ ਸਮਝਾਇਆ ਕਿ ਇਸ ਤਰ੍ਹਾਂ ਮੁਨਾਸਿਬ ਨਹੀਂ ਹੈ। ਹੰਡੂਰੀਏ ਰਾਜੇ ਨੇ ਉਹਨਾਂ ਨੂੰ ਸਮਝਾਇਆ ਕਿ ਸਾਡੀ ਇਹ ਪੁਕਾਰ ਬਾਦਸ਼ਾਹ ਦੇ ਕੋਲ ਕਰਨੀ ਠੀਕ ਨਹੀਂ ਹੈ। ਅਸੀਂ ਜੇ ਆਪਣੀ ਸਾਰੀ ਫੌਜ ਇਕੱਠੀ ਕਰੀਏ, ਸਾਰੇ ਪਹਾੜੀ ਰਾਜੇ ਮਿਲ ਕੇ, ਤਾਂ ਸਾਡੇ ਕੋਲ ਆਪਣੀ ਤਿੰਨ ਲੱਖ ਫੌਜ ਹੈ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਇੰਨੀ ਫੌਜ ਨਹੀਂ ਹੈ। ਅਸੀਂ ਉਹਨਾਂ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜਿੱਤ ਪ੍ਰਾਪਤ ਕਰ ਲਵਾਂਗੇ ਅਤੇ ਉਹਨਾਂ ਤੋਂ ਜਲਦੀ ਹੀ ਉਹ ਕਿਲ੍ਹਾ ਛੁਡਵਾ ਲਵਾਂਗੇ। ਅਸੀਂ ਉਹਨਾਂ ਦੇ ਕਿਲ੍ਹੇ ਨੂੰ ਘੇਰਾਬੰਦੀ ਕਰਕੇ ਉਹਨਾਂ ਦਾ ਰਾਸ਼ਨ ਪਾਣੀ ਜੋ ਹੈ ਬੰਦ ਕਰ ਦਿਆਂਗੇ। ਅਗਰ ਫਿਰ ਵੀ ਉਹ ਬਾਹਰ ਨਾ ਆਉਣਗੇ ਤਾਂ ਅਸੀਂ ਉਹ ਕਿਲ੍ਹੇ ਦੇ ਉੱਤੇ ਹਮਲਾ ਕਰਕੇ ਕਿਲ੍ਹਾ ਫਤਿਹ ਕਰਕੇ ਉਹਨਾਂ ਨੂੰ ਉੱਥੋਂ ਭਜਾ ਦਿਆਂਗੇ। ਫਿਰ ਉਸਨੇ ਇਹ ਗੱਲ ਕਹੀ ਕਿ ਅਗਰ ਫਿਰ ਵੀ ਨਾ ਕਿਤੇ ਸਾਡਾ ਵੱਸ ਚੱਲਿਆ ਤਾਂ ਅਸੀਂ ਫਿਰ ਜਾ ਕੇ ਜੋ
ਬਾਦਸ਼ਾਹ ਕੋਲ ਫਰਿਆਦ ਕਰਾਂਗੇ।
ਪਹਿਲਾਂ ਅਸੀਂ ਆਪ ਨਜਿੱਠਾਂਗੇ, ਕਿਉਂਕਿ ਮੈਂ ਜਾਣਦਾ ਹਾਂ ਕਿ ਸਾਡੀ ਜਿਹੜੀ ਜਿੱਤ ਹੈ ਉਹ ਨਿਸ਼ਚਿਤ ਹੋ ਜਾਵੇਗੀ, ਤੁਸੀਂ ਫਿਕਰ ਨਾ ਕਰੋ। ਉਸ ਨੇ ਕਿਹਾ ਕਿ ਸਾਡੇ ਕੋਲ ਸੈਂਕੜੇ ਪਿੰਡ ਗੁੱਜਰਾਂ ਦੇ ਹਨ ਜੋ ਲੜਨ ਦੇ ਵਿੱਚ ਬਹੁਤ ਮਾਹਿਰ ਹਨ, ਅਤੇ ਉਸ ਨੇ ਕਿਹਾ ਕਿ ਸਾਡੇ ਕੋਲ ਹੋਰ ਸੈਨਾ ਰੰਗੜਾਂ ਦੀ ਵੀ ਹੈ ਜਿਨ੍ਹਾਂ ਦਾ ਗੁਰੂ ਜੀ ਨੇ ਸਰਦਾਰ ਮਾਰਿਆ ਸੀ ਅਤੇ ਉਹ ਵੀ ਇਸ ਰੋਹ ਵਿੱਚ ਹਨ। ਅਸੀਂ ਵੀ ਬਦਲਾ ਲੈਣਾ ਹੈ। ਅਸੀਂ ਇਹਨਾਂ ਸਾਰਿਆਂ ਦੀ ਫੌਜ ਇਕੱਠੀ ਕਰਕੇ ਗੁਰੂ ਜੀ ਦੇ ਉੱਤੇ ਛੇਤੀ ਹੀ ਹਮਲਾ ਕਰਾਂਗੇ। ਅਤੇ ਉਸ ਨੇ ਉਹਨਾਂ ਨੂੰ ਹੋਰ ਸਮਝਾਇਆ ਕਿ ਸਾਰਿਆਂ ਨੂੰ ਇੱਕ ਸੁਨੇਹਾ ਭੇਜਾਂਗੇ, ਜਿਸ ਦੇ ਵਿੱਚ ਅਸੀਂ ਪਹਿਲੇ ਨੰਬਰ ਤੇ ਰਾਜਾ ਕਟੋਚੀਆ ਨੂੰ ਸੁਨੇਹਾ ਭੇਜਾਂਗੇ, ਨੂਰਪੁਰੀਆ ਮੰਡੀਪਤੀ, ਕੁੱਲੂ, ਕਿਊਥਲ, ਗੁਲੇਰੀਆ, ਚਲੇਰੀਆ, ਸ਼੍ਰੀਨਗਰ ਦਾ ਗੜਵਾਲੀਆ ਅਤੇ ਰਾਮਪੁਰ ਦਾ ਬੁਸ਼ਹਰੀਆ, ਡਲਵਾਲੀਆ ਆਦਿਕ ਸਾਰਿਆਂ ਨੂੰ ਸੱਦ ਲਵੋ ਅਤੇ ਇਕੱਠੇ ਹੋ ਕੇ ਫਿਰ ਅਸੀਂ ਗੁਰੂ ਜੀ ਤੇ ਹਮਲਾ ਕਰ ਦੇਵਾਂਗੇ। ਅਤੇ ਉਸਨੇ ਇਹ ਗੱਲ ਵੀ ਕਹੀ, ਅਗਰ ਸਾਡੇ ਸੱਦੇ ਤੇ ਕੋਈ ਨਹੀਂ ਆਵੇਗਾ ਉਹ ਸਾਡਾ ਦੁਸ਼ਮਣ ਹੋਵੇਗਾ ਅਤੇ ਉਸ ਨੂੰ ਅਸੀਂ ਦੁਸ਼ਮਣ ਸਮਝਾਂਗੇ, ਫਿਰ ਉਸ ਨਾਲ ਅਸੀਂ ਆਪਣੇ ਹਿਸਾਬ ਨਾਲ ਆਪਣੇ ਤਰੀਕੇ ਨਾਲ ਟੱਕਰਾ ਕਰਾਂਗੇ। ਇਹ ਪਹਾੜੀ ਰਾਜਿਆਂ ਨੇ ਅਤੇ ਬਾਈ ਧਾਰ ਦੇ ਰਾਜਿਆਂ ਨੇ ਇਕੱਠੇ ਹੋ ਕੇ ਇਹ ਵਿਉਂਤ ਬਣਾਈ ਅਤੇ ਇਹਨਾਂ ਸਾਰੇ ਰਾਜਿਆਂ ਦਾ ਇੱਕ ਸਲਾਹਕਾਰ ਹੋਰ ਵੀ ਹੁੰਦਾ ਸੀ ਜਿਸ ਦਾ ਨਾਮ ਕੇਸਰੀ ਚੰਦ ਸੀ, ਜਿਸ ਨੂੰ ਭਾਈ ਉਦੇ ਸਿੰਘ ਨੇ ਉਸ ਦਾ ਸਿਰ ਵੱਢ ਕੇ ਬਰਛੇ ਵਿੱਚ ਟੰਗ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਪੇਸ਼ ਕੀਤਾ ਸੀ। ਉਹ ਇੱਕ ਬਹੁਤ ਹੀ ਸ਼ਾਤਰ ਦਿਮਾਗ ਸੀ। ਜਦੋਂ ਰਾਜਾ ਹੰਡੂਰੀਆ ਨੇ ਇਹ ਗੱਲ ਭੀਮ ਚੰਦ ਨੂੰ ਦੱਸੀ ਤਾਂ ਭੀਮ ਚੰਦ ਖੁਸ਼ ਹੋ ਗਿਆ। ਉਸਨੇ ਕਿਹਾ ਕਿ ਅਗਰ ਅਸੀਂ ਇਸ ਤਰ੍ਹਾਂ ਸਾਰੇ ਇਕੱਠੇ ਹੋ ਕੇ ਹਮਲਾ ਕਰਾਂਗੇ ਤਾਂ ਸਾਨੂੰ ਕੌਣ ਜਿੱਤ ਸਕਦਾ ਹੈ? ਅਸੀਂ ਕਿਸੇ ਤੋਂ ਨਹੀਂ ਹਾਰਾਂਗੇ, ਭਾਵੇਂ ਉਹ ਕੋਈ ਵੀ ਹੋਵੇ। ਅਤੇ ਉਸਨੇ ਇਹ ਗੱਲ ਵੀ ਕਹੀ, ਅਗਰ ਅਸੀਂ ਇਕੱਠੇ ਹੋਵਾਂਗੇ ਤਾਂ ਸਾਡੇ ਤੋਂ ਬਾਦਸ਼ਾਹ ਵੀ ਭੈ ਖਾਵੇਗਾ ਅਤੇ ਸਾਰਿਆਂ ਨੂੰ ਇਹ ਸੁਨੇਹੇ ਭੇਜ ਦਿਓ, ਅਗਰ ਤੁਸੀਂ ਇਸ ਲੜਾਈ ਵਿੱਚ ਸ਼ਾਮਲ ਨਹੀਂ ਹੋਵੋਗੇ ਤਾਂ ਸਾਡੇ ਸਾਰਿਆਂ ਦੇ ਜੋ ਰਾਜ ਉਹ ਖੁੱਸ ਜਾਣਗੇ ਤੇ ਸਾਨੂੰ ਫਿਰ ਕੋਈ ਰਾਜਾ ਨਹੀਂ ਮੰਨੇਗਾ। ਅਗਰ ਇਕੱਠੇ ਹੋ ਕੇ ਅਸੀਂ ਹਮਲਾ ਕਰਾਂਗੇ ਤਾਂ ਸਾਡੇ ਸਾਰਿਆਂ ਦੇ ਜੋ ਰਾਜ ਹਨ ਉਹ ਬਚੇ ਰਹਿਣਗੇ। ਅਗਰ ਤੁਸੀਂ ਸਾਰੇ ਆਪਣਾ ਜੋ ਰਾਜ ਹੈ ਕਾਇਮ ਕਰਨਾ ਜਾਂ ਕਾਇਮ ਰੱਖਣਾ ਚਾਹੁੰਦੇ ਹੋ ਤਾਂ ਆਪਣੀ ਜੋ ਸੈਨਾ ਹੈ ਸਾਨੂੰ ਭੇਜੋ, ਅਸੀਂ ਤਾਂ ਜੋ ਗੁਰੂ ਜੀ ਦੇ ਨਾਲ ਟੱਕਰ ਲੈ ਸਕੀਏ। ਉਸ ਤੋਂ ਬਾਅਦ ਚ ਇਹਨਾਂ ਸਭ ਨੇ ਇਕੱਠੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਹਮਲੇ ਦੀ ਯੋਜਨਾ ਬਣਾ ਕੇ ਉਹਨਾਂ ਉੱਤੇ ਹਮਲਾ ਕਰ ਦਿੱਤਾ, ਜਿਨ੍ਹਾਂ ਦੇ ਵਿੱਚ ਰੰਗੜ, ਗੁੱਜਰ ਅਤੇ ਸ਼੍ਰੀਨਗਰ ਦੇ ਰਾਜੇ ਆਦਿ ਵਗੈਰਾ ਵੀ ਸਨ ਅਤੇ ਪਹਾੜੀ ਰਾਜੇ ਵੀ। ਜਦੋਂ ਇਹਨਾਂ ਨੇ ਆਪਣੀ ਵਿਉਂਤਬੰਦੀ ਬਣਾ ਕੇ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕੀਤਾ ਤਾਂ ਆਹਮੋ ਸਾਹਮਣੇ, ਕਿਉਂਕਿ ਉਧਰ ਗੁਰੂ ਗੋਬਿੰਦ ਸਿੰਘ ਜੀ ਵੀ ਤਿਆਰ ਬੈਠੇ ਸਨ, ਜਦੋਂ ਆਹਮੋ ਸਾਹਮਣੇ ਟਾਕਰਾ ਹੋਇਆ, ਇੱਕ ਭਿਆਨਕ ਯੁੱਧ ਹੋਇਆ, ਘਮਸਾਨ ਯੁੱਧ ਹੋਇਆ, ਲਾਸ਼ਾਂ ਦੇ ਸੱਥਰ ਵਿਛ ਗਏ, ਧਰਤੀ ਜੋ ਸੀ ਖੂਨ ਦੇ ਨਾਲ ਲਾਲ ਹੋ ਗਈ। ਇੱਧਰ ਸਿੰਘ ਵੀ ਕਾਫੀ ਮਾਰੇ ਗਏ ਅਤੇ ਸਿੰਘਾਂ ਦਾ ਵੀ ਕਾਫੀ ਨੁਕਸਾਨ ਹੋਇਆ। ਲੇਕਿਨ ਉਸ ਦੇ ਬਾਵਜੂਦ ਵੀ ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੀ ਸਿਖਲਾਈ ਦੇ ਮੁਤਾਬਕ ਸਿੰਘਾਂ ਨੇ ਇਹਨਾਂ ਦੇ ਉਹ ਆਹੂ ਲਾਹੇ, ਪਹਾੜੀ ਰਾਜੇ, ਗੁੱਜਰ, ਰੰਗੜੀਏ, ਇਹਨਾਂ ਦੀਆਂ ਲੋਥਾਂ ਦੇ ਸੱਥਰ ਵਿਛਾ ਦਿੱਤੇ, ਇਹਨਾਂ ਦੇ ਖੂਨ ਦੇ ਨਾਲ ਧਰਤੀ ਲਾਲ ਕਰ ਦਿੱਤੀ। ਇਹ ਆਪਣੀਆਂ ਜਾਨਾਂ ਬਚਾਉਂਦੇ ਹੋਏ ਪਿੱਛੇ ਨੂੰ ਭੱਜੇ ਅਤੇ ਪਿੱਛੇ ਭੱਜਦੇ ਹੋਏ ਇਹ ਲਲਕਾਰ ਕਰ ਰਹੇ ਸਨ ਕਿ ਅਸੀਂ ਫਿਰ ਦੁਬਾਰਾ ਆਵਾਂਗੇ ਔਰ ਫਿਰ ਹਮਲਾ ਕਰਾਂਗੇ। ਇੱਧਰ ਇੱਕ ਗੁੱਜਰਾਂ ਦਾ ਸਰਦਾਰ ਜੁਮਤੁੱਲਾ ਭਾਉ ਸੀ। ਉਸ ਨੇ ਸੈਂਕੜਿਆਂ ਦੇ ਹਿਸਾਬ ਨਾਲ ਗੁੱਜਰ ਲੈ ਕੇ ਗੁਰੂ ਜੀ ਤੇ ਹਮਲਾ ਕਰ ਦਿੱਤਾ। ਜੋ ਗੁੱਜਰ ਸਨ ਉਹ ਜ਼ਿਆਦਾ ਪੈਦਲ ਫੌਜ ਸੀ। ਇੱਧਰ ਗੁਰੂ ਜੀ ਨੇ ਵੀ ਆਪਣੇ ਸਿੰਘਾਂ ਨੂੰ ਹੁਕਮ ਕੀਤਾ ਕਿ ਤੁਸੀਂ ਵੀ ਪੈਦਲ ਜਾ ਕੇ ਉਹਨਾਂ ਦੇ ਨਾਲ ਯੁੱਧ ਕਰੋ, ਟੱਕਰਾ ਕਰੋ। ਲੇਕਿਨ ਅੰਤ ਸਮੇਂ ਨੂੰ ਆਪਸ ਵਿੱਚ ਲੜਦੇ ਹੋਏ ਜਮਤੁੱਲਾ ਭਾਉ ਬੜੇ ਬੁਰੇ ਤਰੀਕੇ ਦੇ ਨਾਲ ਮਾਰਿਆ ਗਿਆ ਅਤੇ ਉਸ ਦੇ ਸਾਰੇ ਗੁੱਜਰ ਵੀ ਜੋ ਸਨ ਉਹ ਪਿੱਛੇ ਨੂੰ ਭੱਜ ਗਏ ਅਤੇ ਉੱਥੇ ਹਾਹਾਕਾਰ ਮਚ ਗਈ ਅਤੇ ਉਹ ਸਾਰੇ ਸਿੰਘਾਂ ਤੋਂ ਡਰ ਕੇ ਸਭ ਉੱਥੋਂ ਦੌੜ ਗਏ। ਇੱਥੇ ਜਦੋਂ ਹਾਰ ਖਾ ਕੇ ਭੀਮ ਚੰਦ ਸਾਰੇ ਜਦੋਂ ਪਿੱਛੇ ਮੁੜੇ ਅਤੇ ਉਹਨਾਂ ਨੇ ਸਲਾਹ ਕੀਤੀ ਕਿ ਅਸੀਂ ਆਪਣੇ ਸੂਰਮੇ ਇੰਨੇ ਮਰਵਾ ਲਏ ਆ, ਅਸੀਂ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਥੋਂ ਅਨੰਦਪੁਰ ਸਾਹਿਬ ਤੋਂ ਕੱਢਣ ਆਏ ਸੀ, ਸਾਡੇ ਕੋਲੋਂ ਤਾਂ ਇੱਕ ਲੋਹਗੜ੍ਹ ਦੀ ਗੜ੍ਹੀ ਨਹੀਂ ਛਡਾ ਹੋਈ, ਅਸੀਂ ਕਿੰਨੇ ਮਾਰੇ ਗਏ ਹਾਂ।
ਅਸੀਂ ਹੁਣ ਲੋਕਾਂ ਨੂੰ ਕੀ ਮੂੰਹ ਦਿਖਾਵਾਂਗੇ, ਕਿੰਨੀ ਸਾਡੀ ਬੇਇੱਜ਼ਤੀ ਹੋਈ ਹੈ। ਅਤੇ ਇਹ ਗੱਲ ਜਦੋਂ ਸਾਰੇ ਆਪੋ ਵਿੱਚ ਸਲਾਹ ਕਰ ਰਹੇ ਸਨ ਤਾਂ ਇੱਕ ਇਹੋ ਜਿਹਾ ਬੰਦਾ ਸੀ ਜਿਸ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਜੀ ਦੇ ਨਾਲ ਸੁਲ੍ਹਾ ਕਰ ਲਓ। ਉਹ ਮੰਡੀ ਦਾ ਰਾਜਾ ਸੀ ਜਿਸ ਨੇ ਇਹ ਗੱਲ ਕਹੀ ਸੀ ਕਿ ਤੁਸੀਂ ਹੁਣ ਲੜਨ ਵਾਲੇ ਨਹੀਂ ਹੋ ਅਤੇ ਤੁਸੀਂ ਗੁਰੂ ਜੀ ਦੇ ਨਾਲ ਸੁਲ੍ਹਾ ਕਰ ਲਵੋ। ਤਾਂ ਇਸ ਤੇ ਭੜਕ ਕੇ ਕੇਸਰੀ ਚੰਦ ਨੇ ਕਿਹਾ ਸੀ, ਤੁਸੀਂ ਮੇਰੇ ਹਜੇ ਤੱਕ ਹੱਥ ਨਹੀਂ ਵੇਖੇ, ਜਿਸ ਨੂੰ ਤੁਸੀਂ ਲੋਹਗੜ੍ਹ ਦੀ ਗੜ੍ਹੀ ਕਹਿੰਦੇ ਹੋ ਕਿ ਬੜੀ ਪੱਕੀ ਹੈ, ਪਹਾੜ ਵਰਗੀ, ਉਹ ਟੁੱਟਦੀ ਨਹੀਂ। ਜਦੋਂ ਮੈਂ ਆਪਣੀ ਫੌਜ ਉੱਥੇ ਲੈ ਕੇ ਗਿਆ ਤਾਂ ਮੈਂ ਉਸ ਲੋਹਗੜ੍ਹ ਦੀ ਗੜ੍ਹੀ ਨੂੰ, ਜਿਹੜੀ ਤੁਸੀਂ ਕਹਿੰਦੇ ਹੋ ਬੜੀ ਪੱਕੀ ਹੈ, ਉਸ ਨੂੰ ਰੇਤ ਤੇ ਕਾਗਜ਼ ਵਾਂਗੂ ਤੋੜ ਦਿਆਂਗਾ। ਕਿਉਂਕਿ ਜਦੋਂ ਭੀਮ ਚੰਦ ਸਾਰਿਆਂ ਨਾਲ ਸਲਾਹ ਕਰਦਾ ਸੀ ਤਾਂ ਉਹਨੇ ਇਹੀ ਗੱਲ ਕਹੀ ਕਿ ਅਸੀਂ ਬਹੁਤ ਕੁਝ ਗੁਆ ਬੈਠੇ ਹਾਂ, ਬਗੈਰ ਮਤਲਬ ਤੋਂ ਅਸੀਂ ਗੁਰੂ ਜੀ ਦੇ ਨਾਲ ਲੜਾਈ ਕੀਤੀ ਆ ਤੇ ਸਾਨੂੰ ਮਿਲਿਆ ਵੀ ਕੁਝ ਨਹੀਂ, ਸਾਡੇ ਰਾਜ ਖੁੱਸਣ ਦਾ ਵੀ ਡਰ ਆ। ਇਹ ਗੱਲਾਂ ਜਦੋਂ ਕੇਸਰੀ ਚੰਦ ਨੇ ਸੁਣੀਆਂ ਤਾਂ ਕ੍ਰੋਧ ਵਿੱਚ ਆ ਕੇ ਉਹਨੇ ਇਹ ਗੱਲ ਕਹੀ ਆ, ਮੈਨੂੰ ਦਿਨ ਚੜ੍ਹ ਲੈਣ ਦਿਓ, ਮੇਰੇ ਕੋਲ ਇੱਕ ਐਸਾ ਮਸਤ ਹਾਥੀ ਆ ਕਿ ਮੈਂ ਇਸ ਨੂੰ ਇਹੋ ਜਿਹਾ ਬਣਾ ਕੇ ਭੇਜਾਂਗਾ ਜੋ ਮਿੰਟਾਂ 'ਚ ਹੀ, ਪਲ ਝਪਕਦੇ ਹੀ ਗੜ੍ਹੀ ਨੂੰ ਤਹਿਸ ਨਹਿਸ ਕਰ ਦੇਵੇਗਾ ਅਤੇ ਅੱਗੇ ਸਾਡੀ ਫੌਜ ਜਾਵੇਗੀ ਅਤੇ ਫਿਰ ਉਹ ਹਮਲਾ ਕਰਕੇ ਕਿਲ੍ਹੇ ਤੇ ਕਬਜ਼ਾ ਕਰੇਗੀ। ਜਦੋਂ ਕੇਸਰੀ ਚੰਦ ਨੇ ਇਹ ਗੱਲਾਂ ਕੀਤੀਆਂ ਤਾਂ ਇੰਨੀ ਤਕੜੀ ਪ੍ਰਤੀਗਿਆ ਸੁਣ ਕੇ ਭੀਮ ਚੰਦ ਬੜਾ ਖੁਸ਼ ਹੋਇਆ, ਇੰਨੇ ਜੋਸ਼ੀਲੇਪਨ ਦੇ ਨਾਲ ਜੋ ਕੇਸਰੀ ਚੰਦ ਨੇ ਕਿਹਾ ਹੈ। ਉਸ ਤੋਂ ਫਿਰ ਅਗਲੇ ਦਿਨ ਕੇਸਰੀ ਚੰਦ ਨੇ ਬੜਾ ਜਾ ਕੇ ਉੱਥੇ ਹਮਲਾ ਕੀਤਾ, ਆਪਣਾ ਹਾਥੀ ਤਿਆਰ ਕਰਕੇ ਤਵੀਆਂ ਬੰਨ੍ਹ ਕੇ ਉਸ ਨਾਲ ਉਸ ਨੂੰ ਜੋ ਲੋਹਗੜ੍ਹ ਕਿਲ੍ਹੇ ਦੀ ਗੜ੍ਹੀ ਨੂੰ ਤੋੜਨਾ ਚਾਹਿਆ, ਪਰ ਇਹ ਕਿਸੇ ਸੂਹੀਏ ਨੇ ਖਬਰ ਗੁਰੂ ਜੀ ਤੱਕ ਪਹੁੰਚਾ ਦਿੱਤੀ ਸੀ ਅਤੇ ਗੁਰੂ ਜੀ ਨੇ ਕਿਹਾ ਕਿ ਸਾਡੇ ਕੋਲ ਉਸ ਤੋਂ ਵੀ ਵੱਡਾ ਇੱਕ ਮਸਤ ਹਾਥੀ ਹੈ ਜਿਸ ਦਾ ਨਾਮ ਦੁਨੀ ਚੰਦ ਹੈ, ਅਸੀਂ ਉਸ ਨੂੰ ਲੜਨ ਭੇਜਾਂਗੇ। ਪਰ ਬਦਕਿਸਮਤੀ ਦੇ ਨਾਲ ਦੁਨੀ ਚੰਦ ਜੋ ਸੀ ਉਹ ਰਾਤੋਂ ਰਾਤ ਉੱਥੋਂ ਦੌੜ ਗਿਆ ਇਹ ਗੱਲ ਸੁਣ ਕੇ। ਪਰ ਲੇਕਿਨ ਫਿਰ ਭਾਈ ਬਚਿੱਤਰ ਸਿੰਘ ਸੀ, ਉਸ ਨੂੰ ਤਿਆਰ ਕੀਤਾ ਸੀ। ਭਾਈ ਬਚਿੱਤਰ ਸਿੰਘ ਆਪੇ ਹੀ ਤਿਆਰ ਹੋ ਗਿਆ ਸੀ ਕਿ ਗੁਰੂ ਜੀ, ਕਿ ਮੈਂ ਉਸ ਹਾਥੀ ਦਾ ਮੁਕਾਬਲਾ ਕਰਾਂਗਾ, ਅਗਰ ਤੁਹਾਡਾ ਥਾਪੜਾ ਹੋਇਆ ਤਾਂ ਤੁਸੀਂ ਕਿਰਪਾ ਕਰੋ, ਮੈਂ ਹਾਥੀ ਨੂੰ ਜਾਨ ਤੋਂ ਮਾਰ ਮੁਕਾਵਾਂਗਾ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਭਾਈ ਬਚਿੱਤਰ ਸਿੰਘ ਜੀ ਨੂੰ ਥਾਪੜਾ ਦੇ ਕੇ ਭੇਜਿਆ ਸੀ ਅਤੇ ਜਦ ਭਾਈ ਬਚਿੱਤਰ ਸਿੰਘ ਨੇ ਹਾਥੀ ਦੇ ਨਾਗਣੀ ਮਾਰੀ ਤਾਂ ਹਾਥੀ ਚੀਕਦਾ ਹੋਇਆ ਪਿੱਛੇ ਨੂੰ ਦੌੜ ਗਿਆ ਤੇ ਇਹਨਾਂ ਪਹਾੜੀ ਰਾਜਿਆਂ ਨੇ ਉਸ ਦੀ ਸੁੰਡ ਨਾਲ ਤਲਵਾਰਾਂ ਬੰਨ੍ਹੀਆਂ ਹੋਈਆਂ ਸਨ ਅਤੇ ਜਦ ਉਹ ਚੀਕਦਾ ਹੋਇਆ ਪਿੱਛੇ ਨੂੰ ਦੌੜਿਆ ਤਾਂ ਆਪਣੀ ਕਾਫੀ ਸੈਨਾ ਹੀ ਉਹਨੇ ਆਪਣੇ ਪੈਰਾਂ ਥੱਲੇ ਲਤਾੜ ਕੇ ਮਾਰ ਦਿੱਤੀ ਅਤੇ ਸੁੰਡ ਨਾਲ ਜੋ ਕਿਰਪਾਨਾਂ ਬੰਨ੍ਹੀਆਂ ਹੋਈਆਂ ਸੀ ਉਸ ਨਾਲ ਉਸ ਦੇ ਨਾਲ ਉਹਨਾਂ ਦੇ ਕਈ ਸੈਨਿਕ ਵੱਢੇ ਗਏ ਸਨ। ਉਸ ਤੋਂ ਬਾਅਦ 'ਚ ਭਾਈ ਉਦੈ ਸਿੰਘ ਨੇ ਲੜਾਈ ਦੇ ਵਿੱਚ ਫਿਰ ਕੇਸਰੀ ਚੰਦ ਦਾ ਸਿਰ ਵੱਢਿਆ ਸੀ ਅਤੇ ਸਿਰ ਵੱਢ ਕੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਰੱਖ ਦਿੱਤਾ ਸੀ। ਫਿਰ ਜੋ ਭੀਮ ਚੰਦ ਸੀ, ਬੜੇ ਸ਼ੋਕ ਵਿੱਚ ਡੁੱਬਾ ਹੋਇਆ ਇਹ ਸੋਚਦਾ ਸੀ ਕਿ ਗੁਰੂ ਜੀ ਦੇ ਨਾਲ ਲੜ ਕੇ ਸਾਡਾ ਕੋਈ ਕੰਮ ਨਹੀਂ ਸਵਾਰ ਹੋਇਆ, ਅਸੀਂ ਉਹਨਾਂ ਨਾਲ ਲੜਾਈ ਵੀ ਬੜੀ ਕੀਤੀ, ਯੁੱਧ ਵੀ ਬੜਾ ਕੀਤਾ, ਪਰ ਫੇਰ ਵੀ ਸਾਡਾ ਕੁਝ ਨਹੀਂ ਬਣਿਆ। ਜਮਤੁੱਲਾ ਭਾਊ ਵੀ ਮਾਰਿਆ ਗਿਆ ਜੋ ਗੁੱਜਰਾਂ ਦਾ ਸਰਦਾਰ ਸੀ, ਕੇਸਰੀ ਚੰਦ ਵੀ ਮਾਰਿਆ ਗਿਆ ਜੋ ਕਹਿੰਦਾ ਸੀ ਕਿ ਮੈਂ ਹਾਥੀ ਦੇ ਨਾਲ ਲੋਹਗੜ੍ਹ ਦੀ ਜੋ ਗੜ੍ਹੀ ਹੈ ਤੁੜਵਾ ਦਿਆਵਾਂਗਾ। ਇਹਨਾਂ ਸੋਚਾਂ ਦੇ ਵਿੱਚ ਡੁੱਬਾ ਹੋਇਆ ਭੀਮ ਚੰਦ ਇਹ ਦਿਮਾਗ ਦੇ ਵਿੱਚ ਗੱਲ ਲੈ ਕੇ ਆਉਂਦਾ ਹੈ ਕਿ ਹੁਣ ਗੁਰੂ ਗੋਬਿੰਦ ਸਿੰਘ ਜੀ ਤੋਂ ਜਿੱਤਣਾ ਅਸੰਭਵ ਹੈ, ਹੰਡੂਰੀਆ ਵੀ ਜ਼ਖਮੀ ਪਿਆ ਹੈ। ਚਲੋ ਕਹਿੰਦਾ ਅੱਲਾ ਨੇ ਉਸ ਨੂੰ ਜਾਨ ਬਖਸ਼ ਦਿੱਤੀ, ਉਹ ਬਚ ਗਿਆ, ਤੇ ਹੁਣ ਮੈਂ ਕਿਹਨਾਂ ਨੂੰ ਨਾਲ ਲੈ ਕੇ ਅੱਗੇ ਲੜਾਂ? ਤੇ ਉਹ ਸੋਚਦਾ ਸੀ ਅਗਰ ਬਾਦਸ਼ਾਹ ਨੂੰ ਇਹ ਮੈਸੇਜ ਭੇਜਿਆ ਜਾਂਦਾ, ਹੋ ਸਕਦਾ ਕੋਈ ਸਾਡੀ ਚੰਗੀ ਚੋਖੀ ਮਦਦ ਹੋ ਜਾਂਦੀ, ਅਸੀਂ ਸਿਰਫ ਆਪਣੇ ਇੱਕ ਹੰਕਾਰ ਕਾਰਨ ਹੀ ਮਾਰੇ ਗਏ ਹਾਂ। ਅਤੇ ਉਹ ਸੋਚਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਜਿੱਤਣਾ ਬਹੁਤ ਅਸੰਭਵ ਹੈ, ਅਸੀਂ ਉਹਨਾਂ ਨੂੰ ਜਿੱਤ ਨਹੀਂ ਸਕਦੇ। ਇੱਥੇ ਭੀਮ ਚੰਦ ਨੂੰ ਸੋਚਦਿਆਂ ਨੂੰ ਉਹਨਾਂ ਦੇ ਕੋਲ ਰਾਜਾ ਕਿਰਪਾਲ ਚੰਦ ਆਇਆ, ਘਮੰਡ ਚੰਦ ਵੀ ਆਇਆ। ਉਹਨਾਂ ਨੇ ਭੀਮ ਚੰਦ ਨੂੰ ਕਿਹਾ ਕਿ ਤੂੰ ਫਿਕਰ ਨਾ ਕਰ, ਕੱਲ ਸਵੇਰੇ ਚੜ੍ਹਦੇ ਹੀ ਅਸੀਂ ਆਪਣੀ ਫੌਜ ਲੈ ਕੇ ਫਿਰ ਯੁੱਧ ਕਰਾਂਗੇ ਅਤੇ ਕਿਲ੍ਹੇ ਨੂੰ ਘੇਰਾਬੰਦੀ ਕਰਾਂਗੇ, ਸਾਡੇ ਕੋਲ ਬਹੁਤ ਫੌਜ ਹੈ। ਇਹ ਗੱਲ ਸੁਣ ਕੇ ਭੀਮ ਚੰਦ ਨੂੰ ਹੌਸਲਾ ਹੋ ਗਿਆ ਤੇ ਉਹਨੇ ਫਿਰ ਦੁਬਾਰਾ ਦੂਸਰੇ ਦਿਨ ਉਸ ਕਿਲ੍ਹੇ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰਨ ਲਈ ਫੌਜ ਦੀ ਤਿਆਰੀ ਕਰਨੀ ਆਰੰਭ ਕਰ ਦਿੱਤੀ। ਜਦੋਂ ਅਗਲੇ ਦਿਨ ਰਾਜਾ ਕਿਰਪਾਲ ਚੰਦ ਅਥਵਾ ਘਮੰਡ ਚੰਦ, ਇਹਨਾਂ ਦੋਨਾਂ ਦੀ ਅਗਵਾਈ ਵਿੱਚ ਇਹ ਆਪਣੀ ਸ਼ਾਹੀ ਸੈਨਾ ਲੈ ਕੇ ਕਿਲ੍ਹੇ ਦੇ ਸਾਹਮਣੇ ਜਾ ਖੜੇ ਹੋਏ ਅਤੇ ਲਲਕਾਰ ਪਾਈ। ਉਧਰੋਂ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਨੇ ਵੀ ਜੋ ਕਿਲ੍ਹੇ ਦੀ ਮੁੱਖ ਦੀਵਾਰ ਦੇ ਸਾਹਮਣੇ ਖੜੇ ਹੋ ਕੇ ਉਹਨਾਂ ਨੂੰ ਲਲਕਾਰਿਆ ਅਤੇ ਆਹਮੋ ਸਾਹਮਣੇ ਦੋਨਾਂ ਦਾ ਯੁੱਧ ਸ਼ੁਰੂ ਹੋ ਗਿਆ। ਯੁੱਧ ਸ਼ੁਰੂ ਹੋਣ ਤੋਂ ਬਾਅਦ ਚ ਕਾਫੀ ਘਮਸਾਨ ਯੁੱਧ ਚੱਲਦਾ ਰਿਹਾ। ਬੰਦੂਕਾਂ ਗੋਲੀਆਂ ਦੀ ਤਾੜ-ਤਾੜ ਹੁੰਦੀ ਹੋਈ ਆਲੇ ਦੁਆਲੇ ਅੰਧਾ ਧੁੰਦ ਧੂੰਆਂ ਹੋ ਗਿਆ, ਜਿਵੇਂ ਮੰਨੋ ਕਿ ਧੁੰਦ ਪੈ ਗਈ ਹੋਵੇ। ਇਸ ਯੁੱਧ ਨੂੰ ਕਰਦਿਆਂ ਕਰਦਿਆਂ ਘਮੰਡ ਚੰਦ ਨੇ ਗੁੱਸੇ ਵਿੱਚ ਆ ਕੇ ਆਪਣੇ ਤੀਰਾਂ ਦੀ ਬੌਛਾੜ ਸਿੱਖਾਂ ਉੱਤੇ ਕੀਤੀ, ਜਿਸ ਨਾਲ ਉਹਨਾਂ ਦਾ ਕਾਫੀ ਨੁਕਸਾਨ ਹੋਇਆ। ਅਤੇ ਜਦੋਂ ਇਹ ਚੀਜ਼ ਆਲਮ ਚੰਦ ਨੇ ਵੇਖੀ ਤਾਂ ਉਸ ਨੇ ਬਾਕੀ ਹਟ ਕੇ ਸਿੱਧਾ ਵਾਰ ਜੋ ਘਮੰਡ ਚੰਦ ਤੇ ਕੀਤਾ ਆਪਣੀ ਬੰਦੂਕ ਦੇ ਨਾਲ। ਉਹ ਸਿੱਧੀ ਗੋਲੀ ਜਾ ਕੇ ਘਮੰਡ ਚੰਦ ਦੇ ਘੋੜੇ ਨੂੰ ਲੱਗੀ, ਘੋੜਾ ਮਰ ਗਿਆ।
ਉਸ ਤੋਂ ਬਾਅਦ ਘਮੰਡ ਚੰਦ ਸੀ, ਉਹ ਪੈਦਲ ਹੀ ਲੜਨਾ ਸ਼ੁਰੂ ਕਰ ਦਿੱਤਾ। ਉਹ ਪੈਦਲ ਜਦੋਂ ਲੜਦਾ ਸੀ ਤਾਂ ਉਹ ਲੜਦਾ ਲੜਦਾ ਸਿੱਖਾਂ ਦੇ ਘੇਰੇ ਵਿੱਚ ਆ ਗਿਆ, ਭਾਵ ਕਿ ਸਿੰਘਾਂ ਦੇ ਘੇਰੇ ਵਿੱਚ ਆ ਗਿਆ। ਜਦੋਂ ਇਹ ਸਭ ਕੁਝ ਹੁੰਦਾ ਭੀਮ ਚੰਦ ਨੇ ਵੇਖਿਆ ਤਾਂ, ਕਿਉਂਕਿ ਭੀਮ ਚੰਦ ਵੀ ਉੱਥੇ ਹੀ ਸੀ, ਉਹਨੇ ਜਦੋਂ ਦੇਖਿਆ ਤਾਂ ਉਸਨੇ ਆਪਣੇ ਸੈਨਿਕਾਂ ਨੂੰ ਵੰਗਾਰਿਆ। ਉਹਨੇ ਕਿਹਾ ਵੀ ਜਾ ਕੇ ਤੁਸੀਂ ਘਮੰਡ ਚੰਦ ਦੀ ਘਮੰਡ ਚੰਦ ਦੇ ਨਾਲ ਹੋਵੋ, ਉਸ ਦੇ ਨਾਲ ਜਾ ਕੇ ਲੜੋ, ਉਸ ਦੀ ਰਾਖੀ ਕਰੋ। ਫਿਰ ਸੈਨਿਕ ਜੋ ਸਨ ਉਧਰ ਨੂੰ ਹੋ ਗਏ ਅਤੇ ਦੁਵੱਲੇ ਹੱਲਾ ਗੁੱਲਾ ਹੁੰਦਾ ਹੋਇਆ ਘਮਸਾਨ ਯੁੱਧ ਹੋਣ ਲੱਗ ਪਿਆ। ਇਹਨਾਂ ਨੇ ਕਿਰਪਾਲ ਚੰਦ, ਭੀਮ ਚੰਦ ਤੇ ਘਮੰਡ ਚੰਦ, ਇਹਨਾਂ ਸਾਰਿਆਂ ਨੇ ਘੇਰਾ ਪਾ ਲਿਆ ਗੜ੍ਹੀ। ਜਦੋਂ ਸ਼ਾਮ ਦਾ ਟਾਈਮ ਹੋਇਆ, ਲੜਦੇ ਲੜਦੇ ਸ਼ਾਮਾਂ ਪੈ ਗਈਆਂ ਦੂਸਰੇ ਦਿਨ ਦੀਆਂ, ਕਿਸੇ ਇੱਕ ਸਿੰਘ ਦੀ ਗੋਲੀ ਚਾ ਕੇ ਘਮੰਡ ਚੰਦ ਨੂੰ ਲੱਗੀ। ਘਮੰਡ ਚੰਦ ਫੱਟੜ ਹੋ ਗਿਆ। ਉਸ ਨੇ ਉੱਥੋਂ ਕਿਸੇ ਸੈਨਿਕ ਦਾ ਘੋੜਾ ਲਿਆ ਤੇ ਉਹ ਆਪਣੇ ਡੇਰੇ ਵੱਲ ਨੂੰ ਦੌੜ ਗਿਆ। ਉਸ ਤੋਂ ਬਾਅਦ ਜਦੋਂ ਉਹਨੂੰ ਉੱਥੋਂ ਦੌੜਾ ਜਾਂਦੇ ਨੂੰ ਵੇਖਿਆ ਤਾਂ ਜੋ ਉਹਨਾਂ ਦੇ ਸੈਨਿਕ ਸੀ ਉਹ ਵੀ ਠਠੰਬਰ ਗਏ, ਉਹ ਵੀ ਡਰ ਦੇ ਕਾਰਨ ਪਿੱਛੇ ਨੂੰ ਭੱਜ ਗਏ। ਅਤੇ ਇੱਥੇ ਵੀ ਇਹਨਾਂ ਦਾ ਘੇਰਾ ਪਾਇਆ ਬਾਵਜੂਦ ਹੁਣ ਵੀ ਇਹਨਾਂ ਨੂੰ ਕਿਰਪਾਲ ਚੰਦ ਅਤੇ ਭੀਮ ਚੰਦ ਨੂੰ ਆਪਣੀ ਹਾਰ ਹੁੰਦੀ ਹੀ ਨਜ਼ਰ ਆਈ। ਪਰ ਜਦੋਂ ਸਿੰਘਾਂ ਨੇ ਇਹ ਮੌਕਾ ਦੇਖਿਆ ਕਿ ਹੁਣ ਇਹ ਹਾਰਦੇ ਜਾਪਦੇ ਹਨ, ਤਾਂ ਸਿੰਘਾਂ ਨੇ ਹੋਰ ਜ਼ਬਰਦਸਤ ਤਰੀਕੇ ਨਾਲ ਉੱਥੇ ਉਹਨਾਂ ਤੇ ਅਟੈਕ ਕਰ ਦਿੱਤਾ। ਜਦੋਂ ਇਹ ਜ਼ਬਰਦਸਤ ਅਟੈਕ ਹੋਇਆ ਤਾਂ ਇਹ ਸਾਰੇ ਹੀ ਉੱਥੋਂ ਭੱਜ ਉੱਠੇ ਅਤੇ ਸਿੰਘਾਂ ਨੇ ਖੁਸ਼ੀਆਂ ਦੇ ਜੈਕਾਰੇ ਛੱਡਣੇ ਸ਼ੁਰੂ ਕਰ ਦਿੱਤੇ ਕਿ ਪਹਾੜੀਏ ਅਤੇ ਸ਼ਾਹੀ ਫੌਜਾਂ ਸਾਰੀਆਂ ਡਰ ਕੇ ਭੱਜ ਗਈਆਂ। ਅਤੇ ਇਹ ਜਦੋਂ ਡਰ ਕੇ ਭੱਜੇ ਜਾਂਦੇ ਸਨ ਤਾਂ ਸਿੰਘਾਂ ਨੇ ਫਿਰ ਇਹਨਾਂ ਤੇ ਜਾ ਕੇ ਹਮਲਾ ਕਰ ਦਿੱਤਾ ਅਤੇ ਇਹਨਾਂ ਤੋਂ ਕਾਫੀ ਸਮਾਨ ਖੋਹ ਲਿਆ ਤੇ ਇਹਨਾਂ ਨੂੰ ਮਤਲਬ ਮਾਰਨਾ ਸ਼ੁਰੂ ਕਰ ਦਿੱਤਾ। ਪਰ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੇ ਇਹਨਾਂ ਨੂੰ ਰੋਕਿਆ, ਸਿੰਘੋ ਰੁਕੋ, ਜਾਂਦੇ ਹੋਏ ਦੁਸ਼ਮਣ ਤੇ ਵਾਰ ਨਹੀਂ ਕਰਨਾ, ਇਹ ਯੁੱਧ ਨੀਤੀ ਨਹੀਂ ਹੈ। ਉੱਥੋਂ ਸਿੰਘ ਰੁਕੇ ਅਤੇ ਪਰ ਫਿਰ ਵੀ ਸਿੰਘਾਂ ਨੇ ਕਾਫੀ ਸਮਾਨ ਉਹਨਾਂ ਦਾ ਜੋ ਮਤਲਬ ਲੈ ਲਿਆ ਸੀ, ਜਿੰਨਾ ਕੁ ਉਹਨਾਂ ਨੇ ਲੁੱਟਿਆ ਸੀ, ਓਨਾ ਕੁ ਮੁਗਲਾਂ ਨੇ ਲੁੱਟਿਆ ਸੀ, ਓਨਾ ਕੁ ਸਿੰਘਾਂ ਨੇ ਦੁਬਾਰਾ ਵਾਪਸ ਲੈ ਲਿਆ। ਅਤੇ ਫਿਰ ਸਿੰਘਾਂ ਨੇ ਜੋ ਆਪਣੇ ਸਿੰਘ ਸ਼ਹੀਦ ਹੋਏ ਸਨ ਉਹਨਾਂ ਦਾ ਸੰਸਕਾਰ ਕੀਤਾ ਅਤੇ ਜੋ ਫੱਟੜ ਹੋਏ ਸਨ ਉਹਨਾਂ ਨੂੰ ਮਰ੍ਹਮ ਪੱਟੀ ਕੀਤੀ ਅਤੇ ਖੁਸ਼ੀਆਂ ਦੇ ਜੈਕਾਰੇ ਗਜਾਏ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਾਮ ਨੂੰ ਸੋਧਰ ਰਹਿਰਾਸ ਸਾਹਿਬ ਕਰਕੇ ਕੜਾਹ ਪ੍ਰਸ਼ਾਦ ਦੀ ਜੋ ਦੇਗ ਵਰਤਾਈ ਅਤੇ ਸਭ ਨੇ ਰੱਜ ਕੇ ਛਕਿਆ ਅਤੇ ਖੁਸ਼ੀਆਂ ਮਨਾਈਆਂ।